ਦਾ ਚਹੇਤਾ ਇਹ ਆ ਹਰਮਨ ਬੁਲਟ ਖੇਡਦੇ ਮੈਦਾਨ 'ਚ। ਆਓ ਸਾਹਮਣੇ ਜੈਵਾ, ਆਓ ਮੁੰਡੇ ਦੀਆਂ ਬਾਹਾਂ 'ਚ, ਬਾਹਾਂ 'ਚ, ਬਾਹਾਂ 'ਚ ਆ ਮਹਿਮਦ ਵਾਲੀਆ ਆ ਵੀ ਸੋਤਾ ਏ। ਆਓ ਦਿਆਲਪੁਰੀਆ ਸ਼ਾਹ
ਬੱਲੇ ਬੱਲੇ ਹੋਣ ਲੱਗੀ ਆ। ਆਓ ਸੱਜੇ ਖੱਬੇ
ਹੋਇਆ ਇਹ ਸਿਰਾ ਬੱਲੇ ਬੱਲੇ। ਆਓ ਸਿਰਾ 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 ਬਾਲਿਆਂ ਦਾ ਸਿਰਾ ਹੋ ਗਿਆ ਸਿਰਾ। ਮਹਿਮਦ ਵਾਲੀਆ ਤਸੱਲੀ ਕਰਾ ਗਿਆ, ਆਓ ਤਸੱਲੀ ਕਰਾ ਗਿਆ, ਐਨ ਸਿਰਾ ਕਰਾ ਗਿਆ, ਆਓ ਸਿਰਾ ਕਰਾ ਗਿਆ। ਵੱਡੀ ਪਈ ਆ, ਆਇਆ ਮੇਰੇ ਕੋਲ ਡੱਫਰ ਪਿੰਡ ਵਾਲਾ ਪਵੀ ਸੋਤਾ, ਦਲਜੀਤ ਸਿੰਘ ਸੋਤੇ। ਆ ਨੋਟ ਕਰੋ ਜੀ, ਜੋਧਾ ਸਪੋਰਟਸ ਕਲੱਬ ਬਾਲੇ ਦੀ ਟੀਮ ਜਿਹੜੀ ਆ ਸਟੇਜ ਦੇ ਸੱਜੇ ਪਾਸੇ ਆ ਸੜਕ ਵਾਲੀ ਸਾਈਡ ਤੇ ਸਟੇਜ ਦੇ ਖੱਬੇ ਪਾਸੇ ਟੀਮ ਗੁਰਦਾਸਪੁਰ ਦੀ। ਪਹਿਲੀ ਕਬੱਡੀ ਹਰਮਨ ਬੁਲਟ ਦੀ ਪੈ ਚੁੱਕੀ ਆ। ਇਹ ਆ ਖੀਰਾਂ ਵਾਲੀਆ ਹਰਮਨ ਬੁਲਟ, ਇਹ ਆ ਹਰਮਨਦੀਪ ਸਿੰਘ ਬੁਲਟ ਖੀਰਾਂ ਵਾਲੀਆ, ਹੁਣ ਦੇ ਸਮੇਂ ਦਾ ਮਹਿੰਗੇ ਮੁੱਲ ਦਾ ਰੇਡਰ ਆ, ਐਨ ਸਾਰਿਆਂ ਦਾ ਚਹੇਤਾ। ਇਹ ਆ ਹਰਮਨ ਬੁਲਟ ਖੇਡਦੇ ਮੈਦਾਨ 'ਚ। ਆਓ ਸਾਹਮਣੇ ਜੈਵਾ, ਆਓ ਮੰਡਿਆਲੇ ਵਾਲਾ ਏ ਆਓ, ਪਰ ਬੁਲਟ ਪੰਜ ਸੌ ਗੋਪੀ ਬੈਂਸ ਅਮਰੀਕਾ ਵਾਲੇ ਵੱਲੋਂ, ਗੁਰਪ੍ਰੀਤ ਬੈਂਸ ਵੱਲੋਂ ਬੁਲਟ ਵਾਸਤੇ ਪੰਜ ਸੌ ਪਹੁੰਚ ਗਿਆ। ਆਓ ਬੁਲਟ ਵਾਸਤੇ ਪੰਜ ਸੌ ਪਹੁੰਚ ਚੁੱਕਾ ਆ। ਆਓ ਅਗਲੀ ਕਬੱਡੀ ਫੇਰ ਦੇਖਾਂਗੇ। ਆਓ ਸਾਹਮਣੇ ਗੁਰਦਾਸ ਬਾਕੀਪੁਰੀਆ, ਹੁਣ ਦੇ ਸਮੇਂ ਦਾ ਟੌਪ ਦਾ ਏ। ਆਓ ਬਾਕੀਪੁਰੀਆ ਗੁਰਦਾਸ ਖੇਡਦੇ ਮੈਦਾਨ 'ਚ ਕਬੱਡੀ ਪਾਉਂਦਾ ਹੋਇਆ। ਲਵੇ ਕਰਨ, ਦੇਖ ਮੁੰਡੇ ਦੀਆਂ ਬਾਹਾਂ 'ਚ, ਬਾਹਾਂ 'ਚ, ਬਾਹਾਂ 'ਚ ਆ ਮਹਿਮਦ ਵਾਲੀਆ। ਆਓ ਗਿੰਨੀ ਮਹਿਮਦ ਵਾਲੀਆ। ਆਓ ਗੱਲਾਂ ਸੰਦੀਪ ਦੀਆਂ ਹੋਈਆਂ, ਜੋਤੇ ਦੀਆਂ, ਆਓ ਲਵਲੀ ਦੀਆਂ। ਆ ਗਿੰਨੀ ਇਸ ਵੇਲੇ ਜਿਹਨੇ ਕੋਸ਼ਿਸ਼ ਕੀਤੀ ਆ, ਜਿਹਨੇ ਕੋਸ਼ਿਸ਼ ਕੀਤੀ ਆ। ਵੱਡੇ ਬਾਈ ਭਗਵਾਨਪੁਰੀ ਆ ਗਿਆ ਫਰਿਆਦ।
ਫਰਿਆਦ ਭਗਵਾਨਪੁਰੀਆ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਖੇਡ ਗਰਾਊਂਡ ਦੇ ਵਿੱਚ। ਚਾਰੇ ਤਿਆਰ ਨੇ, ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਕੌਣ ਜੱਫਾ ਲਾ ਕੇ ਬੱਲੇ ਬੱਲੇ ਕਰਵਾਵੇਗਾ ਆਪਣੀ ਟੀਮ ਦੇ ਲਈ। ਰੇਡਾਂ ਪੈਂਦੀਆਂ, ਜੱਫੇ ਲੱਗਦੇ ਨੇ। ਇਹ ਖੱਬੀ ਖਾਣ ਜੋ ਕਹੋਦੇ ਕੀਤੇ ਬੜੀ ਵਾਰੀ ਟੇਢੇ, ਹੱਥ ਕਦੇ ਪਾਇਆ ਨਹੀਂ ਬਰੀਕ ਗੁੱਟਾਂ ਨੂੰ। ਲਾਹਣਤ ਜਣੇਪੇ ਦੀ ਜੇ ਪੈ ਜੇ ਤੁਰਨਾ, ਓਏ ਹਿਰਨੀ ਦੀ ਪੈੜ ਤੇ ਸ਼ੇਰਾਂ ਦੇ ਪੁੱਤਾਂ ਨੂੰ। ਲਾਹਣਤ ਜਣੇਪੇ ਦੀ ਜੇ ਪੈ ਜੇ ਤੁਰਨਾ, ਹਿਰਨੀ ਦੀ ਪੈੜ ਤੇ ਸ਼ੇਰਾਂ ਦੇ ਪੁੱਤਾਂ ਨੂੰ। ਆਓ ਸਾਹਮਣੇ ਅਗਲੀ ਕਬੱਡੀ ਫਿਰ ਖੇਡ ਮੈਦਾਨ ਦੇ ਵਿੱਚ ਪੈ ਰਹੀ ਹੈ। ਨਾਲ ਕਹਿੰਦੇ ਨੌਜਵਾਨ ਡੱਫਰ ਵਾਲਾ ਵੱਡਾ ਨਾਮ ਹੈ ਕਬੱਡੀ ਦੇ ਵਿੱਚ। ਉਧਰ ਮੁੰਡੇ ਕਹਿੰਦੇ ਕਰਨ ਵਰਗੇ ਪੱਟਾਂ ਦੇ ਥਾਪੀਆਂ ਮਾਰਦੇ ਆ। ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਕੌਣ ਰੋਕੂ, ਕੌਣ ਫੜੂ। ਆਓ ਹਲਕਾ ਟੱਚ ਫੁੱਲ ਵਰਗਾ ਨੌਜਵਾਨ ਨੇ ਇੱਕ ਤਕੜਾ ਨੰਬਰ ਆਪਣੀ ਟੀਮ ਲਈ ਜੋੜ ਦਿੱਤਾ ਹੈ ਕਿ ਮੈਂ ਆਹ ਕਰ ਦੂੰ, ਮੈਂ ਆਹ ਕਰ ਦੂੰ। ਇਹ ਕਈਆਂ ਨੂੰ ਬਹੁਤ ਭੁਲੇਖੇ ਨੇ ਕਿ ਮੈਂ ਆਹ ਕਰ ਦੂੰ, ਮੈਂ ਆਹ ਕਰ ਦੂੰ। ਕਈਆਂ ਨੂੰ ਬਹੁਤ ਭੁਲੇਖੇ ਨੇ, ਪਰ ਖੋਸੇ ਕੋਟਲੇ ਵਾਲੇ ਨੇ ਜਿੰਦਿਆਂ ਵਾਲੀ ਦੁਕਾਨ ਦੇ ਜਿੰਦੇ ਟੁੱਟੇ ਵੇਖੇ ਨੇ। ਪਰ ਖੋਸੇ ਕੋਟਲੇ ਵਾਲੇ ਨੇ ਜਿੰਦਿਆਂ ਵਾਲੀ ਦੁਕਾਨ ਦੇ ਜਿੰਦੇ ਟੁੱਟੇ ਵੇਖੇ ਨੇ। ਆਓ ਅਗਲੀ ਰੇਡ ਬੋਲ ਫਿਰ ਵੀਰ ਦੇ ਹੋਣਗੇ।
ਲਓ ਸਾਹਮਣੇ ਦੇਖਾਂਗੇ ਅਗਲੀ ਕਬੱਡੀ ਫੇਰ ਹਲਕੇ ਹਲਕੇ ਕਦਮਾਂ ਨਾਲ। ਇਹ ਜੀਵਨ ਆ। ਲੈ ਬਈ ਨਿੰਦਰਾ, ਸਮਝਾ ਲਾ ਰੇਡਰਾਂ ਨੂੰ, ਸਮਝਾ ਲਾ ਜਾਫੀਆਂ ਨੂੰ। ਹਾਲੇ ਮੈਚ ਦੀ ਸਟਾਰਟਿੰਗ ਹੀ ਹੋਈ ਆ, ਦੋ ਜੱਫੇ ਮਾਝੇ ਵਾਲਿਆਂ ਨੇ ਭਰ ਦਿੱਤੇ ਆ, ਕੱਢ ਦਿੱਤੇ ਆ। ਆਓ ਸਾਹਮਣੇ ਜੀਵਨ ਨੇ ਕਬੱਡੀ ਪਾ ਦਿੱਤੀ ਆ, ਪਵੀ ਸੋਤਾ ਏ। ਆਓ ਦਿਆਲਪੁਰੀਆ ਸ਼ਾਗਾ, ਏ ਆਓ ਸਿਰਾ, ਆਓ ਸਿਰਾ। ਲੱਖਣ ਕੇ ਵੱਡੇ ਵਾਲਾ ਚਾਚਾ ਕਹਿੰਦਾ ਨੰਬਰ ਰੇਡਰ ਦਾ। ਪਿਆਰ ਨਾਲ ਵੀਰੇ, ਪਿਆਰ
ਥੋੜਾ ਪਿਆਰ ਨਾਲ, ਥੋੜੀ ਜੀ ਪੇਸ਼ੈਂਸ ਰੱਖਿਓ, ਕਿਉਂਕਿ ਪਹਿਲਾਂ ਹੀ ਆਪਾਂ ਲੇਟ ਆ, ਜੇ ਇੱਕ ਵਾਰੀ ਰੌਲਾ ਪੈ ਗਿਆ ਤੇ ਰੌਲਾ ਵੱਧ ਜਾਣਾ ਹੈ। ਥੋੜੇ ਠੰਡੇ ਰਿਹਾ ਕਰੋ, ਕੂਲ ਰਿਹਾ ਕਰੋ। ਮੈਂ ਕਹਿੰਦਾ ਨਾ, ਤਿੰਨ ਫੈਕਟਰੀਆਂ ਲਾ ਲੈਣਾ ਬੰਦਾ, ਬੰਦਾ ਕਦੇ ਅਸਫਲ ਨਹੀਂ ਹੁੰਦਾ, ਸਫਲ ਹੁੰਦਾ। ਤਿੰਨ ਫੈਕਟਰੀਆਂ ਲਾ ਲਿਓ, ਇੱਕ ਲੋਹੇ ਦੀ, ਇੱਕ ਬਰਫ਼ ਦੀ ਤੇ ਇੱਕ ਖੰਡ ਦੀ। ਉਹ ਫੈਕਟਰੀਆਂ ਲਾਉਣੀਆਂ ਕਿੱਥੇ ਕਿੱਥੇ ਆ, ਅੱਗੇ ਜ਼ਰੂਰ ਦੱਸਾਂਗੇ। ਮੈਂ ਬੇਨਤੀ ਕਰਦਾ ਹਰਮਨ।
ਹਾਂ ਭਾਜੀ, ਇੱਕ ਨਾ ਅਪੀਲ ਕਰ ਸਕਦਾ, ਜ਼ਿਆਦਾ ਜੇ ਬਹੁਤ ਜ਼ਿਆਦਾ ਗੱਲ ਹੈ ਤਾਂ ਇੱਕ ਹੋਲਡ ਹਾਫ ਸਮੇਂ ਤੋਂ ਪਹਿਲੇ ਲੈ ਸਕਦੇ ਆ। ਸੋ ਪਲੀਜ਼ ਭੈਣੀ ਮੀਆਂ ਖਾਂ ਪਲੱਸ ਟਿੰਮੋਵਾਲ ਦੀ ਟੀਮ, ਆਓ ਬਾਬਾ ਫਰੀਦ। ਸੋ ਮੇਰੇ ਵੀਰੋ, ਸਾਡੇ ਸੁਨੀਲ ਠਾਕੁਰ ਜੀ ਪੈਰਿਸ ਵਾਲੇ, ਬੌਬੀ ਅਮਰੀਕਾ, ਗੋਪੀ ਵਸੇ, ਸ਼ਸ਼ੀ ਠਾਕੁਰ ਕੋਚ ਭੈਣੀ ਮੀਆਂ ਖਾਂ ਦੇ। ਸੋ ਮੇਰੇ ਵੀਰੋ, ਉਹਨਾਂ ਦੀ ਟੀਮ ਇਸ ਵੇਲੇ ਭੇਜੇ ਕੋਚ ਸਾਹਿਬ ਉਹਨਾਂ ਦੀ ਟੀਮ ਆ। ਆਓ ਸਾਹਮਣੇ ਸਾਰਿਆਂ ਦਾ ਚਹੇਤਾ,
ਆਓ ਸਾਰਿਆਂ ਦਾ ਚਹੇਤਾ ਹਰਮਨ ਬੁਲਟ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਇਹ ਕਹਿੰਦੇ ਨੌਜਵਾਨ ਕੈਨੇਡਾ ਕੱਪ ਦਾ ਬੈਸਟ ਹੈ। ਹਰ ਇੱਕ ਦਾ ਸੁਪਨਾ ਹੁੰਦਾ ਵੀ ਮੈਂ ਕੈਨੇਡਾ ਦੇ ਵਰਲਡ ਕੱਪ ਦਾ ਬੈਸਟ ਬਣ ਜਾਵਾਂ। ਆਹ ਨੌਜਵਾਨ ਦੀ ਹੋਪ, ਇਹਦੀ ਆਸ, ਇਹਦੀ ਉਮੀਦ ਪੂਰੀ ਹੋਈ ਹੈ। ਇਹ ਟੋਰਾਂਟੋ ਦੇ ਵਰਲਡ ਕੱਪ ਦਾ ਬੈਸਟ ਹੈ ਨੌਜਵਾਨ, ਖੀਰਾਂ ਵਾਲੀ ਪਿੰਡ ਦਾ ਬੁਲਟ। ਦਾਦੇ ਪੜਦਾਦਿਆਂ ਦਾ ਭੰਡਾਲ ਬੇਟ ਪਿੰਡ ਸੀਗਾ, ਫਿਰ ਜ਼ਮੀਨ ਕਹਿੰਦੇ ਉੱਚੇ ਬੇਟ ਆ ਕੇ ਲੈ ਲਈ। ਇਹ ਖੀਰਾਂ ਵਾਲੀ ਦੀ ਗਰਾਊਂਡ 'ਚ ਖੇਡਦਾ ਖੇਡਦਾ ਬੁਲਟ ਖੀਰਾਂ ਵਾਲੀ ਦਾ ਬਣ ਗਿਆ। ਇਧਰ ਚਾਰ ਜਾਫੀ ਦੇਖਾਂਗੇ, ਚਾਰਾਂ ਦੇ ਵਿੱਚੋਂ ਕੌਣ ਜੱਫਾ ਲਾ ਕੇ ਬੱਲੇ ਬੱਲੇ ਕਰਵਾਵੇਗਾ ਆਪਣੀ ਟੀਮ ਦੇ ਲਈ। ਰੇਡਾਂ ਪੈਂਦੀਆਂ, ਜੱਫੇ ਲੱਗਦੇ ਆ, ਦੁਨੀਆ ਖੜੀ ਹੈ, ਬੇਸ਼ੱਕ ਹਨੇਰਾ ਹੋ ਚੱਲਿਆ। ਆਓ ਬੱਲੇ ਬੱਲੇ ਹੋਣ ਲੱਗੀ ਆ। ਆਓ ਸੱਜੇ ਖੱਬੇ ਉੱਤੇ ਥੱਲੇ ਲੱਗਦਾ ਜ਼ੋਰ ਮੇਰੇ ਮਿੱਤਰ। ਆਓ ਨੌਜਵਾਨ ਬੱਲੇ ਬੱਲੇ ਕਰਵਾ ਗਿਆ। ਇੱਕ ਤਕੜਾ ਨੰਬਰ ਰੇਡਰ ਦੇ ਹਿੱਸੇ ਜੁੜਦਾ ਹੋਇਆ। ਬਟੇ ਖੇਡ ਪਿਆਰ ਦੀ ਪਿਆਰ ਨਾਲ। ਲਓ ਸਾਹਮਣੇ ਕਹਿੰਦੇ ਭਗਵਾਨਪੁਰੀਆ ਫਰਿਆਦ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਤੇਈ ਜ਼ਿਲ੍ਹੇ ਹੈ ਤੇ ਤੇਈ ਜ਼ਿਲ੍ਹਿਆਂ ਦੇ ਵਿੱਚੋਂ ਜਲੰਧਰ ਪਿੰਡ ਨੂੰ ਬਹੁਤ ਵੱਡਾ ਮਾਣ ਦਵਾਇਆ ਇਹਨਾਂ ਪਿੰਡਾਂ ਨੇ, ਅੱਜ ਇਹਨਾਂ ਮੁੰਡਿਆਂ ਨੇ। ਅੱਜ ਹੁਸ਼ਿਆਰਪੁਰ ਦੇ ਵਿੱਚ ਰੌਣਕਾਂ ਨੇ। ਲਓ ਸਾਹਮਣੇ ਕੀਤੀ ਟਰਾਈ, ਆਓ ਸੱਜੇ ਖੱਬੇ ਉੱਤੇ ਥੱਲੇ ਲੱਗਦਾ ਜ਼ੋਰ ਮੇਰੇ ਮਿੱਤਰੋ। Kabaddi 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 kabaddi. Number raider ਦੇ ਹਿੱਸੇ ਜੁੜਦਾ ਹੋਇਆ। ਇਹਦਾ ਤਿੰਮੋਵਾਲ ਪਿੰਡ ਹੈ ਮੁੰਡੇ ਦਾ।
ਲਓ ਸਾਹਮਣੇ ਦੇਖਾਂਗੇ, ਆਓ ਕੀਪਾ ਟਿੰਮੋ ਵਾਲੀਆ ਕਬੱਡੀ ਪਾਉਂਦਾ ਹੋਇਆ। ਟਿੰਮੋ ਵਾਲੀ, ਲਓ ਟਿੰਮੋ ਵਾਲੀਏ ਕੀਪੇ ਨੇ ਕਬੱਡੀ ਪਾ ਦਿੱਤੀ ਆ। ਇਹ ਆ ਕੀਪਾ ਟਿੰਮੋਵਾਲ, ਕਈ ਖੇਡ ਮੇਲਿਆਂ ਦਾ ਬੈਸਟ। ਆਓ ਅੱਜ ਕੌਣ ਬੈਸਟ ਵਾਲਾ ਮੋਟਰਸਾਈਕਲ ਜਿੱਤ ਕੇ ਜਾਊ, ਇਹ ਸਮਾਂ ਦੱਸੂਗਾ। ਆਓ ਸਾਹਮਣੇ ਟਿੰਮੋ ਵਾਲੀਆ ਕੀਪੇ ਦੀ ਕਬੱਡੀ ਆ। ਮਹਿਮਦ ਵਾਲੀਆ ਆਓ ਡੱਕਲਣ ਦੀ ਕੋਸ਼ਿਸ਼ ਕਰਦਾ ਹੋਇਆ। ਇਹ ਸਿਰਾ ਬੱਲੇ ਬੱਲੇ।
ਆਓ ਸਿਰਾ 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 ਬਾਲਿਆਂ ਦਾ ਸਿਰਾ ਹੋ ਗਿਆ ਸਿਰਾ। ਮਹਿਮਦ ਵਾਲੀਆ ਤਸੱਲੀ ਕਰਾ ਗਿਆ, ਆਓ ਤਸੱਲੀ ਕਰਾ ਗਿਆ, ਐਨ ਸਿਰਾ ਕਰਾ ਗਿਆ।
ਅਲੀ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਰਮਜ਼ਾਨ ਅਲੀ ਬਹੁਤ ਵੱਡਾ ਨਾਮ ਹੈ ਕਬੱਡੀ ਦੀ ਦੁਨੀਆ ਦੇ ਵਿੱਚ। ਆਹ ਨੌਜਵਾਨ ਦਾ ਬਬਲਾ ਨਾਂ ਹੈ, ਇਹਦਾ ਬੰਡਾਲਾ ਪਿੰਡ ਹੈ। ਲਓ ਬਬਲਾ ਬੰਡਾਲੇ ਵਾਲਾ ਨੌਜਵਾਨ ਟਰਾਈ ਕਰਦਾ। ਮਾਝੇ ਦੀ ਧਰਤੀ ਕਰਮਾਂ ਵਾਲੀ ਧਰਤੀ ਹੈ। ਇਹਨਾਂ ਦੇ ਵੱਡ ਵਡੇਰਿਆਂ ਨੇ ਬਿਨਾਂ ਸਿਰਾਂ ਤੋਂ ਜੰਗਾਂ ਲੜੀਆਂ ਨੇ, ਇਹਨਾਂ ਦੇ ਵੱਡ ਵਡੇਰਿਆਂ ਨੇ ਬਿਨਾਂ ਸਿਰਾਂ ਤੋਂ ਜੰਗਾਂ ਲੜੀਆਂ ਨੇ। ਉਹ ਪੌ ਵਿੰਡ ਪਿੰਡ ਬਾਰੇ ਦੱਸਿਓ ਬੱਚਿਆਂ ਨੂੰ, ਬਾਬਾ ਦੀਪ ਸਿੰਘ ਜੀ ਦਾ ਜਨਮ ਕਿੱਥੇ ਹੋਇਆ ਹੈ? ਝਬਾਲ ਨੇ ਮਾਤਾ ਭਾਗ ਕੌਰ ਨੂੰ ਜਨਮ ਦਿੱਤਾ ਹੈ। ਇਹ ਦੁਨੀਆ ਗਵਾਹ ਹੈ, ਜੱਗ ਗਵਾਹ ਹੈ। ਆ ਨੌਜਵਾਨ ਗੁਰਦਾਸ ਬਾਕੀਪੁਰੀਆ, ਕੀ ਹੋਇਆ? ਥੋੜੀ ਥੋੜੀ ਮੈਂ ਵਿਗੜੀ, ਬਹੁਤਾ ਵਿਗੜ ਗਿਆ ਤੂੰ।
ਪਿਆਰ ਸਤਿਕਾਰ ਦੇ ਨਾਲ ਵੀਰੇ, ਇਸ ਤੋਂ ਬਾਅਦ ਲੜਕੀਆਂ ਦਾ ਫਾਈਨਲ ਮੈਚ ਖੇਡਿਆ ਜਾਊਗਾ। ਚੰਨੋ ਆਈ ਹੋਈ ਅੱਜ ਬਾਲਿਆਂ 'ਚ, ਚੰਨੋ ਖਿਡਾਰਨ ਤੇ ਦੂਜੇ ਪਾਸੇ ਪੀਤੂ ਕੋਟਰਾ ਮਾਨਸੇ ਤੋਂ। ਬਾਈ ਵੀਰੇ ਬੱਲੇ ਵੀ ਬੇਨਤੀ ਕੀਤੀ ਗਰਾਊਂਡ 'ਚ ਜਿਹਦਾ ਕੋਈ ਰੋਲ ਨਹੀਂ, ਆਹ ਪੁਆਇੰਟ ਹੋਲਡ ਆ ਜੀ, ਜਿਨ੍ਹਾਂ ਦੀ ਡਿਊਟੀ ਆ ਹੋਲਡ ਦੇਖਣ ਤੇ।
ਥੋੜਾ ਪਿਆਰ ਨਾਲ, ਪਿਆਰ ਨਾਲ ਪ੍ਰਧਾਨ ਸਾਹਿਬ, ਬਸ ਥੋੜੇ ਜਿਹੇ ਹੁਣ ਤੁਸੀਂ ਕਰਨੇ ਰਹੇ ਹੋ, ਮਿਹਰ ਕਰੇ ਪ੍ਰਮਾਤਮਾ। ਗੁਰਿੰਦਰ ਬਾਈ ਹੈ, ਬਹੁਤ ਵਾਰੀ ਪਿਆਰ ਦਿੱਤਾ ਹੈ, ਅੱਠ ਨੌ ਵਾਰੀ ਆਸਟ੍ਰੇਲੀਆ ਗਏ ਹੈ, ਅੱਠੇ ਨੌ ਵਾਰੀ ਬਹੁਤ ਪਿਆਰ ਦਿੱਤਾ ਬਾਈ ਗੁਰਿੰਦਰ ਹੋਣਿਆਂ ਨੇ। ਲਓ ਕਹਿੰਦੇ ਹਰਮਨ ਬੁਲਟ ਨੌਜਵਾਨ ਖੀਰਾਂ ਵਾਲੀਆ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਪੱਟਾਂ ਦੇ ਥਾਪੀਆਂ ਵੱਜਦੀਆਂ ਨੇ, ਰਾਣੇ ਵਰਗੇ ਵੱਡੇ ਨਾਮ ਨੇ ਕਬੱਡੀ ਦੇ ਵਿੱਚ। ਲਓ ਕੀਤੀ ਹੋਈ ਕੋਸ਼ਿਸ਼, ਆਓ ਲੱਗਦਾ ਜ਼ੋਰ ਸੱਜੇ ਖੱਬੇ, ਬੱਲੇ ਬੱਲੇ ਹੋਣ ਲੱਗੀ ਹੈ। ਉਹ ਬੈਠੇ ਰਹੋ, ਬੈਠੇ ਰਹੋ, ਆਓ ਦੁਨੀਆ ਨੂੰ ਦਿਖਾਵਾਂਗੇ ਕਬੱਡੀ ਦੀ ਕਰੀਮ ਅੱਜ ਆਹ ਪਿੰਡ ਦੇ ਵਿੱਚ ਖੇਡਦੀ ਹੈ। ਇਹਦਾ ਸੈਮੀ ਚੱਲਦੇ ਆ, ਹਾਲੇ ਫਾਈਨਲ ਬਾਕੀ ਆ। ਅੱਗੇ ਅੱਗੇ ਦੇਖਿਓ ਹੁੰਦਾ ਕੀ ਹੈ ਕਿ ਔਖੇ ਜੱਫੇ ਲੱਗਦੇ ਚੋਟੀ ਦੇ ਮੱਲਾਂ ਨੂੰ ਬੱਕਰੀ ਬਦਾਮ ਖਾ ਕੇ ਮੱਲ ਨਹੀਂ ਬਣੀ। ਥੋੜਾ ਟਾਈਮ ਠਹਿਰ ਜੋ, ਬਣਾ ਕੇ ਛੱਡਾਂਗੇ। ਜਿਹੜੇ ਸਾਨੂੰ ਆਖਦੇ ਕਿ ਗੱਲ ਨਹੀਂ ਬਣੀ, ਥੋੜਾ ਟਾਈਮ ਠਹਿਰ ਜੋ, ਬਣਾ ਕੇ ਛੱਡਾਂਗੇ। ਜਿਹੜੇ ਸਾਨੂੰ ਆਖਦੇ ਕਿ ਗੱਲ ਨਹੀਂ ਬਣੀ। ਲਓ ਫਰਿਆਦ ਫਿਰ ਆਓ ਰੰਧਾਵਿਆ।
ਲਓ ਸਾਹਮਣੇ ਦੇਖਾਂਗੇ ਭਗਵਾਨਪੁਰੀਏ ਫਰਿਆਦ ਨੇ ਕਬੱਡੀ ਪਾ ਦਿੱਤੀ ਆ। ਉਧਰ ਗੁਰਪ੍ਰੀਤ ਸਿੰਘ ਬੈਂਸ ਅਮਰੀਕਾ। ਮੇਰੇ ਵੀਰੋ ਹਰਮਨ ਬੁਲਟ ਦੀਆਂ ਅਗਲੀਆਂ ਦੋ ਕਬੱਡੀਆਂ ਦੋ ਹਜ਼ਾਰ ਦੀਆਂ ਹੋਣਗੀਆਂ, ਦੋ ਹਜ਼ਾਰ ਦੀਆਂ। ਆਓ ਭਰਾ ਨੋਟਾਂ ਦਾ ਮੀਂਹ ਬਣਾ ਰਿਹਾ ਕੱਲ ਵਾਲੇ ਦਿਨ ਤੋਂ। ਆਓ ਸਾਹਮਣੇ ਭਗਵਾਨਪੁਰੀਆ ਫਰਿਆਦ ਟੱਕਰ ਆ ਖੇਡ ਦੇ ਮੈਦਾਨ 'ਚ ਸਿਰੇ ਦੀ ਟੱਕਰ। ਆਓ ਮੰਡਿਆਲੇ ਵਾਲਾ ਜੈਬਾ। ਲਓ ਸਾਹਮਣੇ ਕੋਸ਼ਿਸ਼ ਕੀਤੀ ਆਪਾਂ, ਨੰਬਰ ਰੇਡਰ ਦਾ ਹੋ ਗਿਆ, ਆਓ ਨੰਬਰ ਰੇਡਰ ਦਾ ਹੋ ਗਿਆ। ਲਵੇ ਤਕੜਾ ਹੋ ਕੇ ਗੱਭਰੂਆ ਕਬੱਡੀਆਂ ਬਾਈ ਐਨ ਸਿਰਾ ਕਰ ਜਾਂਦੇ ਜਿੱਥੇ ਜਿੱਥੇ ਖੇਡ ਜਾਂਦੇ ਆ। ਆਓ ਮੁੰਡੇ ਸਿਰਾ ਕਰ ਜਾਂਦੇ ਆ। ਇਧਰਲੀ ਸਾਈਡ ਲਓ ਭੈਣੀ ਮੀਆਂ ਖਾਂ ਪਲੱਸ ਟਿੰਮੂਵਾਲ ਦੀ ਟੀਮ ਵੱਲੋਂ ਕਬੱਡੀ ਪਈ ਆ। ਆਇਆ ਮੇਰੇ ਵੱਲੋਂ ਡੱਫਰ ਪਿੰਡ ਵਾਲਾ ਪਵੀ ਸੋਤਾ, ਦਲਜੀਤ ਸਿੰਘ ਸੋਤੇ ਮਾਨਗੜੀਏ ਦਾ ਭਤੀਜਾ। ਆਓ ਸਾਹਮਣੇ ਇਸ ਵੇਲੇ ਦੇਖਾਂਗੇ, ਇਹ ਇਹ ਸਿਰਾ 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 ਏ।
ਆਓ ਚੰਦਰੇ ਨੇ ਕਿੱਥੋਂ ਭਜਾਤਾ ਹੈ। ਤੁਹਾਡਾ ਪਿਆਰ ਬਣਾ ਕੇ ਰੱਖਿਓ, ਮੈਂ ਪਹਿਲਾਂ ਆਖਿਆ ਪੇਸ਼ੈਂਸ ਰੱਖਿਓ, ਹੌਸਲਾ ਰੱਖਿਓ, ਹਰ ਚੀਜ਼ ਦਾ ਹੱਲ ਹੈਗਾ। ਗੱਲ ਨੂੰ ਕਹਿਣ ਦਾ ਤਰੀਕਾ ਆਉਣਾ ਚਾਹੀਦਾ, ਤਰੀਕੇ ਨਾਲ ਗੱਲ ਹੋ ਜੇ ਉਹਦੇ ਨਾਲ ਦੀ ਰੀਸ ਨਹੀਂ। ਹਾਂ ਤੇ ਹਾਂਜੀ ਦਾ ਮਤਲਬ ਇੱਕ ਹੀ ਹੁੰਦਾ ਹੈ, ਬਸ ਇੱਜ਼ਤ ਸ਼ਬਦਾਂ ਦੇ ਵਿੱਚ ਹੁੰਦੀ ਹੈ। ਹਾਂ ਤੇ ਹਾਂਜੀ ਦਾ ਮਤਲਬ ਇੱਕ ਹੀ ਹੁੰਦਾ ਹੈ, ਇੱਜ਼ਤ ਸ਼ਬਦਾਂ ਦੇ ਵਿੱਚ ਹੁੰਦੀ ਹੈ। ਲਓ ਸਾਹਮਣੇ ਫਿਰ ਰਮਜ਼ਾਨ ਅਲੀ ਕਬੱਡੀ ਪਾਉਂਦਾ ਹੋਇਆ ਨੌਜਵਾਨ, ਉਹ ਬੱਲੇ ਬੱਲੇ ਹੋਣ ਲੱਗੀ ਹੈ। ਇੱਕ ਸੁੰਦਰ ਅੰਕ ਨੌਜਵਾਨ ਨੇ ਜੋੜ ਦਿੱਤਾ ਹੈ। ਲੋਕ ਟਿਕੇ ਬੈਠੇ ਐ, ਦੁਨੀਆ ਸਵਾਦ ਭਾਲਦੀ ਐ, ਆਹ ਲੋਕੀ ਆਨੰਦ ਚਾਹੁੰਦੇ ਐ। ਆਹ ਵੱਡੇ ਵੱਡੇ ਮੱਲ ਸੱਦ ਕੇ ਇੱਕ ਵੱਖਰਾ ਹੀ ਕਹਿੰਦੇ ਰਿਕਾਰਡ ਕਾਇਮ ਕਰ ਦਿੱਤਾ ਹੈ। ਪਹਿਲੇ ਸਾਲ ਮੇਲਾ ਹੋਇਆ, ਗੱਲਾਂ ਹੋਰ ਤੋਂ ਹੋਰ ਹੋਈਆਂ, ਐਤਕੀ ਦੂਜਾ ਸਾਲ ਤੇ ਦੂਜੇ ਸਾਲ ਦੇ ਵਿੱਚ ਮੇਲਾ ਬੋਲਣ ਲਾਤਾ।
ਪਹਿਲੇ ਬੁਲਟ ਦੀਆਂ ਦੋ ਕਬੱਡੀਆਂ ਤੇ ਦੋ ਹਜ਼ਾਰ ਲੱਗਾ ਸੀ ਗੁਰਪ੍ਰੀਤ ਬੈਂਸ ਅਮਰੀਕਾ ਵੱਲੋਂ। ਯੋਧਾ ਭਰਾ ਆਸਟ੍ਰੇਲੀਆ ਵਾਲਾ ਕਹਿੰਦਾ ਹਜ਼ਾਰ ਮੇਰੇ ਵੱਲੋਂ ਪਾ ਲਓ। ਆ ਪਹਿਲੀ ਕਬੱਡੀ ਤਿੰਨ ਹਜ਼ਾਰ ਵਾਲੀ ਚੱਲੀ ਆ, ਦੋ ਕਬੱਡੀਆਂ ਤੇ ਤਿੰਨ ਹਜ਼ਾਰ ਲੱਗਿਆ। ਦੋ ਹਜ਼ਾਰ ਗੁਰਪ੍ਰੀਤ ਬੈਂਸ ਅਮਰੀਕਾ ਤੇ ਇੱਕ ਹਜ਼ਾਰ ਉਹ ਯੋਧਾ ਆਸਟ੍ਰੇਲੀਆ ਵਾਲਾ। ਤਿੰਨ ਹਜ਼ਾਰ ਦੀ ਪਹਿਲੀ ਆ। ਇਹ ਹਰਮਨ ਬੁਲਟ ਪਹਿਲੀ ਸਫਲ ਆ, ਪਹਿਲੀ ਸਫਲ ਆ, ਐਨ ਬੱਲੇ ਬੱਲੇ ਹੋਈ ਪਈ ਆ। ਇਹ ਤੋਂ ਬਾਅਦ ਇਹ ਦੂਜਾ ਸੈਮੀ ਚੱਲ ਰਿਹਾ, ਇਹ ਤੋਂ ਬਾਅਦ ਲੜਕੀਆਂ ਦਾ ਫਾਈਨਲ ਤੇ ਫਿਰ ਸੁਪਰ ਫਾਈਨਲ। ਤੇ ਮੌਲੀਆ ਕੀਪੇ ਨੇ ਕਬੱਡੀ ਪਾ ਦਿੱਤੀ ਆ। ਬਾਗਿਆਂ ਵਾਲੇ ਬਿੱਪਨ ਦੇ ਪਹਿਲੇ ਤਿੰਨ ਜੱਫੇ ਪੰਜ ਹਜ਼ਾਰ ਦੇ, ਨਿੰਦਰ ਖੁਰਦਾ ਤੇ ਬਿੰਦਰ ਖੁਰਦਾ। ਪ੍ਰਭ ਇੰਗਲੈਂਡ ਵੱਲੋਂ ਵੀ ਦੋ ਜੱਫੇ ਇੱਕ ਹਜ਼ਾਰ ਦੇ ਆ। ਆਹ ਦੋ ਜੱਫੇ ਆ, ਬਾਗਿਆਂ ਵਾਲਾ ਬਿੱਪਨ ਪਹਿਲਾ ਲਾ ਗਿਆ, ਦੋ ਹਜ਼ਾਰ ਵਾਲਾ ਪਹਿਲਾ ਤੇ ਪੰਜ ਹਜ਼ਾਰ, ਹਾਂ ਦੋ ਹੋ ਗਏ, ਹਾਂ ਦੋ ਜੱਫੇ ਹੋ ਗਏ ਜੀ। ਲੈ ਬਈ ਪ੍ਰਧਾਨ ਸਾਹਿਬ ਹਜ਼ਾਰ ਹੋ ਗਿਆ ਪ੍ਰਭ ਇੰਗਲੈਂਡ ਵੱਲੋਂ। ਆਓ ਮੇਰੇ ਵੀਰੋ ਬਾਗਿਆਂ ਵਾਲੇ ਬਿੱਪਨ ਦਾ, ਆਓ ਸਾਹਮਣੇ ਦੇਖਾਂਗੇ। ਜਿਹੜਾ ਪਹਿਲਾ ਹੋਲਡ ਸੀ ਉਹ ਰੇਡਰ ਨੂੰ ਦਿੱਤਾ ਗਿਆ ਤੇ ਦੂਜਾ ਹੋਲਡ ਜਿਹੜਾ ਜਾਫੀ ਨੂੰ ਦਿੱਤਾ ਗਿਆ। ਸੁੱਖੀ ਜੀ, ਪਹਿਲਾ ਹੋਲਡ ਰੇਡਰ ਨੂੰ, ਦੂਜਾ ਹੋਲਡ ਜਾਫੀ ਨੂੰ, ਇਹ ਨੋਟ ਕਰ ਲਿਓ। ਆ ਇਧਰ ਪੁਆਇੰਟ ਪਲੱਸ ਅਪ ਪੁਆਇੰਟ ਕਿਧਰ ਰੇਡਰ ਦਾ
ਨੰਬਰ ਰੇਡਰ ਨੂੰ ਦਿੱਤਾ ਗਿਆ। ਅਗਲੀ ਕਬੱਡੀ ਪਾਉਣ ਦੇ ਲਈ ਗੁਰਦਾਸ ਨੌਜਵਾਨ ਬਾਕੀਪੁਰੀਆ ਫਿਰ ਤਿਆਰੀ ਕਰਦਾ ਹੋਇਆ। ਥੋੜੀ ਸੱਟ ਫੇਟ ਲੱਗੀ, ਕੌਡੀ ਤੋਂ ਥੋੜਾ ਟਾਈਮ ਦੂਰ ਰਿਹਾ, ਪਰ ਨੌਜਵਾਨ ਨੇ ਫਿਰ ਮਿਹਨਤ ਕੀਤੀ ਤੇ ਫਿਰ ਕਹਿੰਦੇ ਨਕਸ਼ੇ ਤੇ ਚਮਕਿਆ। ਗੁਰਦਾਸ ਬਾਕੀਪੁਰੀਆ ਇਸ ਵੇਲੇ ਕਬੱਡੀ ਪਾ ਰਿਹਾ ਹੈ। ਜ਼ਿਲ੍ਹਾ ਤਰਨਤਾਰਨ ਹੈ ਨੌਜਵਾਨ ਦਾ। ਪੱਟੀ ਦੀਆਂ ਗੱਲਾਂ ਚੱਲੀਆਂ ਨੇ, ਕਦੇ ਖੇਮ ਕਰਨ, ਕਦੇ ਬਲਟੋਆ, ਕਦੇ ਘਰਿਆਲਾ, ਕਦੇ ਬਾਬਾ ਗੁਰਬਚਨ ਸਿੰਘ ਜੀਆਂ ਦਾ ਮਾਣੋ ਚਾਲ, ਮਾਣੋ ਚਾਲ ਦੀਆਂ ਗੱਲਾਂ ਚੱਲੀਆਂ ਨੇ। ਜਿਵੇਂ ਭਾਈ ਸਾਹਿਬ ਭਾਈ ਮਨਜੋਤ ਸਿੰਘ ਜੀ ਬਹੁਤ ਵੱਡੀ ਸ਼ਖਸੀਅਤ ਹੈ, ਗੁਰਿੰਦਰ ਹੋਣੀ ਵੀਰ ਨੇ, ਤੇ ਇੱਧਰ
ਲਓ ਤਗੜਾ ਜੱਫਾ ਲੱਗ ਗਿਆ ਜੀ, ਤਗੜਾ ਜੱਫਾ। ਅਗਲੀ ਕਬੱਡੀ ਫੇਰ ਅਰਗੋਲੀਆ ਰਮਜ਼ਾਨ ਖੇਡ ਦੇ ਮੈਦਾਨ 'ਚ। ਇਹ ਅਰਗੋਲੀਆ ਦੇ ਅਰਗੋਲੀਆ ਰਮਜ਼ਾਨ ਦੇ ਬਾਗਿਆਂ ਵਾਲੇ ਵਿਪਨ ਦੇ ਆਹ ਮੁੰਡਾ ਅਰਗੋਲੀਆ ਕਬੱਡੀ ਪਾਉਂਦਾ ਹੋਇਆ। ਉਧਰਲੀ ਸਾਡੇ ਵੱਡੀਆਂ ਟੱਕਰਾਂ, ਵੱਡੀਆਂ
ਵੱਡੀਆਂ ਟੱਕਰਾਂ। ਬਬਲ ਆਇਆ ਬੰਡਾਲੇ ਵਾਲਾ ਨੌਜਵਾਨ, ਜਦੋਂ ਮੂਹਰੇ ਖੜਦਾ ਪਤਾ ਲੱਗਦਾ ਵੀ ਚੀਜ਼ ਮੂਹਰੇ ਖੜੀ ਹੈ। ਇਹ ਬਬਲਾ ਬੰਡਾਲੇ ਵਾਲਾ ਨੌਜਵਾਨ ਆਓ ਟਰਾਈ ਕਰਦਾ ਇਸ ਵੇਲੇ ਡੱਕ ਲੈਣ ਦੇ। ਉਧਰ ਗੌਰਵ ਹੋਣਿਆਂ ਦਾ ਵੱਡੇ ਵੀਰ ਦਾ ਧੰਨਵਾਦ ਹੈ, ਵੱਡੇ ਪਿਆਰ ਵੱਡੇ ਸਤਿਕਾਰ ਦਿਲੋਂ ਦੁਆਵਾਂ ਨੇ ਬਾਈ ਗੌਰਵ ਹੋਣੀ ਵੀਰ ਨੇ। ਲਓ ਸਾਹਮਣੇ ਫਿਰ ਚਾਰ
ਸਿਰਾ ਸੌਰੀ ਮੰਗਦੇ ਬਾਜੀ। ਆ ਆਖਰੀ ਕਬੱਡੀ ਚੱਲੀ ਆ। ਤਿੰਨ ਹਜ਼ਾਰ ਪਹਿਲੇ ਲੱਗਿਆ ਤੇ ਦਿਲਪ੍ਰੀਤ ਪੰਨੂ ਕਹਿੰਦਾ ਪੰਜ ਸੌ ਮੇਰੇ ਵੱਲੋਂ ਪਾ ਲਓ, ਦਿਲਪ੍ਰੀਤ ਸੰਧੂ ਵੱਲੋਂ ਪੰਜ ਸੌ, ਇੱਕ ਹਜ਼ਾਰ ਯੋਧਾ ਆਸਟ੍ਰੇਲੀਆ, ਦੋ ਹਜ਼ਾਰ ਗੁਰਪ੍ਰੀਤ ਬੈਂਸ ਅਮਰੀਕਾ ਤੇ ਮੇਰੇ ਵੱਲੋਂ ਪੰਜ ਸੌ ਦਿਲਪ੍ਰੀਤ ਸੰਧੂ ਵੱਲੋਂ। ਆਓ ਸਾਹਮਣੇ ਪ੍ਰਭ ਇੰਗਲੈਂਡ ਵਾਲਾ ਕਹਿੰਦਾ ਪੰਜ ਸੌ ਮੇਰੇ ਵੱਲੋਂ ਪਾ ਲਓ। ਆ ਚਾਰ ਹਜ਼ਾਰ, ਚਾਰ ਹਜ਼ਾਰ ਦੀ ਕਬੱਡੀ, ਚਾਰ ਹਜ਼ਾਰ, ਚਾਰ ਹਜ਼ਾਰ ਹਰਮਨ ਬੁਲਟ ਖੀਰਾ ਵਾਲੀਆ। ਏ ਆਓ ਸਿਰਾ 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 ਚਾਰ ਹਜ਼ਾਰ ਦਾ ਵਿਜੇਤਾ, ਦੋ ਹਜ਼ਾਰ ਗੁਰਪ੍ਰੀਤ ਅਮਰੀਕਾ, ਇੱਕ ਹਜ਼ਾਰ ਯੋਧਾ ਆਸਟ੍ਰੇਲੀਆ, ਪੰਜ ਸੌ ਦਿਲਪ੍ਰੀਤ ਪੰਨੂ ਤੇ ਪੰਜ ਸੌ ਪ੍ਰਭ ਇੰਗਲੈਂਡ। ਆਓ ਦਿਲਪ੍ਰੀਤ ਸੰਧੂ, ਦਿਲਪ੍ਰੀਤ ਸੰਧੂ। ਆਓ ਸਾਰਿਆਂ ਦੀ ਬੱਲੇ ਬੱਲੇ ਆ। ਆਓ ਖੇਡ ਦੇ ਮੈਦਾਨ 'ਚ ਅਗਲੀ ਕਬੱਡੀ ਪੈ ਚੁੱਕੀ ਆ। ਆਓ ਦੇਖਾਂਗੇ ਇਧਰ ਸਾਡੇ। ਆਓ ਸਾਹਮਣੇ ਉਧਰ ਕਾਕਾ ਸਾਂਦਰਾ, ਕਾਕਾ ਸਾਂਦਰਾ, ਜੈਲਦਾਰ ਬਾਗਾ ਤੇ ਦੀਪਾ ਗੜ। ਇੱਕੋ ਹੀ ਜੱਫਾ ਜਿਹੜਾ ਪੰਜ ਹਜ਼ਾਰ ਦਾ ਭਾਜੀ ਕਹਿੰਦੇ ਪੰਜ ਹਜ਼ਾਰ ਇੱਥੇ ਹੀ ਦਵਾਂਗੇ ਗਰਾਊਂਡ ਦੇ ਵਿੱਚ ਬਾਗਿਆਂ ਵਾਲੇ ਵਿਪਨ ਦਾ। ਲਓ ਸਾਹਮਣੇ ਆਓ ਭਗਵਾਨਪੁਰੀਆ ਫਰਿਆਦ ਕਬੱਡੀ ਪਾਉਂਦਾ ਹੋਇਆ। ਆਓ ਸਾਹਮਣੇ ਦੇਖਾਂਗੇ ਤੇ ਸਾਡੇ
ਇਹ ਸਾਬਾ ਹੈ ਨੌਜਵਾਨ, ਸਾਬਾ ਸੁਰ ਸਿੰਘ ਦੀ ਧਰਤੀ ਦਾ ਨੌਜਵਾਨ ਸਤਵੀਰ ਜੰਡਾ, ਇੱਕ ਬਹੁਤ ਵੱਡਾ ਨਾਮ ਹੈ ਸਤਵੀਰ ਜੰਡਾ। ਅੱਜ ਉਹਨਾਂ ਦੇ ਮਾਮਾ ਜੀ ਆਏ ਹੋਏ ਨੇ, ਉਹ ਭੋਗਪੁਰ ਦੀ ਧਰਤੀ ਹੈ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਯਾਰ ਨੇ ਸਾਡੇ ਜੰਡੇ ਹੋਣੀ, ਵਸ ਗਿਆ ਕੈਨੇਡਾ ਜਾ ਕੇ, ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖੇ। ਅੱਜ ਉਹਨਾਂ ਦੇ ਮਾਮਾ ਜੀ ਆਏ ਹੋਏ ਨੇ, ਭੋਗਪੁਰ ਦੀ ਉਹ ਧਰਤੀ ਹੈ, ਸਾਡੇ ਸਤਿਕਾਰ ਦੇ ਯੋਗ ਨੇ। ਆਓ ਸਾਹਮਣੇ ਫਿਰ ਕਹਿੰਦੇ ਅਗਲੀ ਕਬੱਡੀ ਪਾਉਣ ਦੇ ਲਈ ਨੌਜਵਾਨ ਤਿਆਰ ਬਰ ਤਿਆਰ ਹੈ।
ਭਾਨੇ ਵਾਲੇ ਸ਼ਾਹਾਂ ਵੱਲੋਂ ਦੂਜਾ ਨਾਮ ਇੱਕ ਲੱਖ, ਬੈਟ ਰੇਡਰ ਵਾਲਾ ਟਰੈਕਟਰ ਕਮਲ ਰੰਧਾਵੇ ਵੱਲੋਂ, ਜੈਰਾਜ ਹੁਣਾਂ ਵੱਲੋਂ, ਬੈਟ ਜਾਫੀ ਵਾਲਾ ਟਰੈਕਟਰ ਬਾਲੇ ਵਾਲਾ ਬੱਲੀ ਤੇ ਸੰਦੀਪ ਢਿੱਲੋਂ ਆਸਟ੍ਰੇਲੀਆ ਵਾਲੇ ਆਜ਼ਾਦ ਕਲੱਬ ਵਾਲਿਆਂ ਵੱਲੋਂ। ਆਓ ਸਿਰਾ ਹਾਊ ਇਧਰਲੀ ਸਾਈਡ ਢਿਲਵਾਂ ਵਾਲੇ ਮੋਹਨ ਨੇ ਕਬੱਡੀ ਪਾਤੀ ਆ। ਬਾਗਿਆਂ ਵਾਲਿਆ ਪ੍ਰਭ ਇੰਗਲੈਂਡ ਦਾ ਹਜ਼ਾਰ, ਜੈਲਦਾਰ ਹੁਣਾਂ ਦਾ ਪੰਜ ਹਜ਼ਾਰ, ਖੁਰਦਾ ਵਾਲਿਆਂ ਦਾ ਪੰਜ ਹਜ਼ਾਰ। ਪਰ ਇਧਰਲੀ ਸਾਈਡ ਢਿਲਮਾ ਵਾਲਾ ਮੋਹਨ ਤੇ ਕਰਨ, ਆਓ ਕਰਨ ਕਰਨ ਕਰਨ, ਪਰ ਸਿਰਾ ਹੋ ਗਿਆ। ਲਵੇ ਪਰਮੰਦਰਾ ਸਿਰਾ ਹੋ ਗਿਆ, ਲਵੇ ਯੋਧਿਆ ਸਿਰਾ ਹੋ ਗਿਆ।
ਲਓ ਸਾਹਮਣੇ ਕਹਿੰਦੇ ਫਰਿਆਦ ਭਗਵਾਨਪੁਰੀਆ ਫਿਰ ਇਸ ਵੇਲੇ ਨੌਜਵਾਨ ਅਗਲੀ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਆ ਮੈਚ ਤੋਂ ਬਾਅਦ ਇੰਦਰਜੀਤ ਸਿੰਘ ਤੁੰਨੇ ਦਾ ਸਨਮਾਨ ਹੋਣਾ ਹੈ। ਤੁੰਨੇ ਤੈਨੂੰ ਮੁਬਾਰਕਾਂ ਨੇ ਸੋਹਣਿਆ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਖੇਡੇ ਤੇ ਦੁਨੀਆ ਨੇ ਸਲਾਹਿਆ ਵੀ ਹੈ। ਅੱਜ ਸਾਡੇ ਤੁੰਨੇ ਦਾ ਸਨਮਾਨ ਹੋਣਾ, ਬਹੁਤ ਵੱਡੀ ਮੁਬਾਰਕਬਾਦ ਹੈ ਸਾਡੇ ਵੱਡੇ ਭਾਈ ਨੂੰ। ਲਓ ਸਾਹਮਣੇ ਫਿਰ ਕਬੱਡੀ ਪੈ ਰਹੀ ਹੈ। ਉਧਰ ਰੌਕੀ ਹੋਣੀ ਜਰਮਨ ਤੋਂ ਨੇ, ਇਧਰ ਕਹਿੰਦੇ ਗੋਦਪੁਰ ਦੀ ਧਰਤੀ ਵੱਡੇ ਵੀਰ ਆਏ ਹੋਏ ਨੇ। ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਸਾਰੇ ਵੀਰਾਂ ਦਾ ਜਿਨ੍ਹਾਂ ਨੇ ਮਾਂ ਖੇਡ ਕਬੱਡੀ ਦੇ ਲਈ ਸਮਾਂ ਕੱਢਿਆ, ਕਿਉਂਕਿ ਅੱਜ ਕੱਲ੍ਹ ਔਖਾ ਕੀ ਹੈ ਕਿਸੇ ਦਾ ਇੰਤਜ਼ਾਰ ਕਰਨਾ, ਔਖਾ ਕੀ ਹੈ ਕਿਸੇ ਲਈ ਸਮਾਂ ਕੱਢਣਾ, ਹੋਣ ਨੂੰ ਸਾਰਾ ਕੁਝ ਹੋ ਜਾਂਦਾ ਹੈ। ਪਰ ਆਓ ਸਾਹਮਣੇ ਫਿਰ ਨੌਜਵਾਨ ਗਿੰਨੀ ਹੈ, ਨਾਲ ਵਿਪਨ ਵਰਗੇ, ਵਿੱਕੀ ਵਰਗੇ ਵੱਡੇ ਨਾਮ ਨੇ। ਇਧਰ ਡੱਫਰ ਵਾਲੇ ਨੇ ਅੱਜ ਕਹਿੰਦੇ ਓਏ ਧੁੰਨ ਪਾਈ ਹੋਈ ਆ, ਓਏ ਡੱਫਰ ਵਾਲੇ ਨੇ ਅੱਜ ਧੁੰਨ ਪਾਈ ਹੋਈ ਆ, ਓ ਡੱਫਰ ਵਾਲੇ ਨੇ ਅੱਜ ਧੁੰਨ ਪਾਈ ਹੋਈ ਐ। ਅੱਜ ਇਹਨੇ ਕਹਿੰਦੇ ਕਹਾਉਂਦੇ ਫੜੇ ਐ। ਇਹ ਕਿਸੇ ਨੇ ਪੁੱਛਿਆ, ਕਹਿੰਦਾ ਕੀ ਆਉਂਦਾ? ਕਹਿੰਦਾ ਬੱਸ ਕਰਾਉਣੀ ਆਉਂਦੀ ਐ। ਕਹਿੰਦੇ ਕਾਹਦੇ ਪਿਆ ਆਇਆ? ਕਹਿੰਦਾ ਅੱਜ ਬੁਰੀ ਤੇ ਆਇਆ।
ਸੌਰੀ ਬਾਜੀ ਕੱਟ ਵੱਜਦਾ ਆ। ਕਬੱਡੀ ਤਿੰਨ ਹਜ਼ਾਰ ਵਾਲੀ ਆ ਭਰਾ ਬਾਜੀ ਮੇਰੇ ਕੋਲ ਹੀ ਆ, ਨਾਲ ਨਾਲ ਹੀ ਅਮਰੀਕ ਬਾਈ ਸੌਰੀ ਮੰਗਦੇ ਆ ਇਧਰੋਂ ਨਾਲ ਦੇ ਨਾਲ ਹੀ ਕਹਾਣੀ। ਤਿੰਨ ਹਜ਼ਾਰ ਵਾਲੀ ਕਬੱਡੀ ਬਾਦੀ, ਗੁਰਪ੍ਰੀਤ ਬੈਂਸ ਅਮਰੀਕਾ ਵਾਲਾ ਕਹਿੰਦਾ ਤਿੰਨ ਹਜ਼ਾਰ। ਆਓ ਸਾਹਮਣੇ ਦੇਖਾਂਗੇ ਸੁਰਖਪੁਰੀਆ ਗੁਰਸੇਵਕ ਟਰਾਈ ਕਰਦਾ ਹੋਇਆ, ਪਰ ਨੰਬਰ ਰੇਡਰ ਦਾ ਹੋ ਗਿਆ। ਆਓ ਨੰਬਰ ਰੇਡਰ ਦਾ ਹੋ ਗਿਆ। ਚੱਲ ਬਾਈ ਦੁੱਲਿਆ ਪਾਸ ਆ ਕਬੱਡੀ, ਇਧਰਲੀ ਸਾਈਡ ਸ਼ਾਕਾ ਏ। ਆਓ ਬਾਗਿਆਂ ਵਾਲਾ ਬਿੱਬਨਾ, ਬਿੱਬਨਾ ਸਿਰਾ ਕਰਾਉਣਾ ਪੈਣਾ। ਆਹ ਦੇਖਾਂਗੇ ਇਧਰ ਸਾਡੇ ਇਹ ਆ ਬਾਰਾਂ ਹਜ਼ਾਰ ਦਾ ਜੱਫਾ ਆ, ਪੰਜ ਹਜ਼ਾਰ ਜੈਲਦਾਰ ਬਾਗੇ ਹੋਣਾ ਵੱਲੋਂ, ਪੰਜ ਹਜ਼ਾਰ ਨਿੰਦਰ ਖੁਰਦਾ, ਬਿੰਦਰ ਖੁਰਦਾ ਤੇ ਇੱਕ ਹਜ਼ਾਰ ਪ੍ਰਭ ਇੰਗਲੈਂਡ, ਪ੍ਰਭ ਇੰਗਲੈਂਡ। ਆਓ ਸਾਹਮਣੇ ਬਾਗਿਆਂ ਵਾਲਾ ਬਿੱਬਨ, ਰੋਮੀ ਕਬੈਤ ਦਾ ਵੀ ਵਿੱਚ ਹੀ ਆ ਇੱਕ ਹਜ਼ਾਰ। ਆ ਬਈ ਆ ਗਿਆਰਾਂ ਹਜ਼ਾਰ ਦਾ ਜੱਫਾ ਲੱਗਾ, ਤਾੜੀ ਖੁੱਲ ਕੇ ਮਾਰ ਦਿਓ ਜ਼ੋਰਦਾਰ।
ਗਿਆਰਾਂ ਗਿਆਰਾਂ ਹਜ਼ਾਰ ਜਿਹੜਾ ਜੱਫਿਆਂ ਦੇ ਉੱਪਰ ਦਿੱਤਾ ਜਾ ਰਿਹਾ। ਲਓ ਸਾਹਮਣੇ ਫਿਰ ਫਰਿਆਦ ਨੌਜਵਾਨ ਭਗਵਾਨਪੁਰੀਆ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਆ ਮੈਚ ਤੋਂ ਬਾਅਦ ਸਨਮਾਨ ਹੋਣਾ ਤੁੰਨੇ ਵੀਰ ਦਾ, ਫਿਰ ਲੜਕੀਆਂ ਦਾ ਮੁਕਾਬਲਾ, ਮੈਚ ਬਹੁਤ ਸੋਹਣਾ ਖੇਡਿਆ ਜਾਣਾ ਹੈ। ਪਹਿਲੀ ਦੂਜੀ ਪੋਜੀਸ਼ਨ ਦੇ ਲਈ ਇੱਕ ਤਕੜਾ ਮੁਕਾਬਲਾ ਹੋਵੇਗਾ। ਆਓ ਸਾਹਮਣੇ ਫਿਰ ਫਰਿਆਦ ਤੇ ਦੂਜੇ ਪਾਸੇ ਨਾਮ ਵੱਡਾ ਹੈ। ਆਓ ਸੁਰ ਸਿੰਘ ਦੀ ਧਰਤੀ ਦੁਨੀਆ ਸਾਭਾ ਕਹਿੰਦੀ ਹੈ। ਇਹ ਨੌਜਵਾਨ ਵੀ ਫਿਲੀਪੀਨ ਦੇ ਵਿੱਚ ਮਨੀਲਾ ਦੇ ਵਿੱਚ ਰਹਿੰਦਾ ਪੱਕੇ ਤੌਰ ਤੇ, ਸੀਜ਼ਨ ਖੇਡਣ ਇੰਡੀਆ ਆਉਂਦਾ, ਜਿਹੜੇ ਪਿਆਰ ਕਰਦੇ ਕਬੱਡੀ ਨੂੰ। ਲਓ ਪੋਲੇ ਪੋਲੇ ਕਦਮ ਵਧੇ ਹੋਏ ਆ ਵਿਰੋਧੀਆਂ ਦੇ ਵਿਹੜੇ ਦੇ ਵਿੱਚ। ਲਓ ਸਾਹਮਣੇ ਚਾਰ ਗਿੰਨੀ ਵਰਗੇ ਨੌਜਵਾਨ ਕਹਿੰਦੇ ਵਿਪਨ ਵਰਗੇ ਵੱਡੇ ਨਾਮ ਨੇ। ਬਰੇਬਰ ਪਵੀ, ਆਓ ਡੱਫਰ ਦੀ ਧਰਤੀ ਹੈ ਜਿਹੜੇ ਅੱਜ ਕਹਿੰਦੇ ਕਹਿੰਦੇ ਕਹੋ ਨਾ ਵੀ ਬੱਸ ਕਰਾਈ ਆ। ਉਹ ਬੱਲੇ ਬੱਲੇ ਹੋ ਗਈ ਮਿੱਤਰੋ।
ਸਿਰਾ ਹੋ ਗਿਆ, ਸਿਰਾ ਹੋ ਗਿਆ, ਆ ਸਿਰਾ ਹੋ ਗਿਆ, ਬਾਲਿਆਂ 'ਚ ਸਿਰਾ ਹੋ ਗਿਆ। ਸਰਦਾਰ ਓਮਕਾਰ ਸਿੰਘ ਜੀ ਭੋਗਪੁਰ ਵਾਲੇ ਪਹੁੰਚੇ ਆ। ਸਮਰਾਟ ਸਵੀਟ ਸ਼ਾਪ ਦਾ ਬਹੁਤ ਵੱਡਾ ਨਾਮ ਆ, ਸਤਵੀਰ ਜੰਡਾ ਕਬੱਡੀ ਦਾ ਸਟਾਰ, ਇਹਨਾਂ ਦਾ ਭਾਣਜਾ ਏ ਦਵਿੰਦਰ ਕਾਕਾ ਲੰਬੜ ਖੱਖਾਂ ਦਾ ਅਮਰੀਕਾ 'ਚ ਵਸਦਾ, ਬਹੁਤ ਵੱਡਾ ਖੇਡ ਨੂੰ ਸਪੋਰਟ ਕਰਨ ਵਾਲੀ ਰੂਹ ਆ ਦਵਿੰਦਰ ਕਾਕਾ ਲੰਬੜ ਖੱਖਾਂ ਵਾਲਾ, ਸਤਵੀਰ ਜੰਡੇ ਬਾਈ ਹੁਣੀ। ਆਓ ਗੱਲਾਂ ਦੀਪੇ ਖੱਖ ਦੀਆਂ ਹੁੰਦੀਆਂ, ਵੱਡੇ ਖੇਡਾਂ ਨੂੰ ਸਪੋਰਟ ਕਰਨ ਵਾਲੇ।
ਅਗਲੀ ਰੇਡ ਦੇਖਾਂਗੇ ਵੀ ਕੌਣ ਪਾਵੇਗਾ। ਬੁਲਟ ਹੈ ਨੌਜਵਾਨ ਹਰਮਨ, ਤਿਆਰ ਬਰ ਤਿਆਰ ਹੈ। ਇਹਦੀ ਇੱਕ ਸਿਫਤ ਹੈ, ਇਹ ਜਦੋਂ ਵੀ ਕੌਡੀ ਪਾਉਂਦਾ ਝੁੱਕ ਕੇ ਪਾਉਂਦਾ, ਕਿਉਂਕਿ ਫਲ ਨੀਵਿਆਂ ਨੂੰ ਲੱਗਦੇ ਆ। ਸਫੈਦਾ ਬਹੁਤ ਉੱਚਾ ਹੈ, ਪਰ ਲੱਗਣ ਲਗਾਉਣ ਨੂੰ ਕੁਝ ਨਹੀਂਗਾ, ਲੱਗਣ ਲਗਾਉਣ ਨੂੰ ਕੁਝ ਨਹੀਂ, ਸਫੈਦਾ ਬਹੁਤ ਉੱਚਾ ਹੈ। ਇਹ ਕਹਿੰਦੇ ਝੁੱਕ ਕੇ ਰਹਿੰਦਾ ਕਿਉਂਕਿ ਫਲ ਨੀਵਿਆਂ ਰੁੱਖਾਂ ਨੂੰ ਲੱਗਦੇ ਆ। ਆਓ ਸਾਹਮਣੇ ਹਰਮਨ ਬੁਲਟ।
ਭਾਈ ਪਰਸ਼ੋਤਮ ਸਿੰਘ ਜੀ ਬੈਠੇ ਆ ਸਟੇਜ ਤੇ। ਬੁਲਟ ਦੀਆਂ ਦੋ ਕਬੱਡੀਆਂ ਤਿੰਨ ਹਜ਼ਾਰ ਦੀਆਂ ਹੋਣਗੀਆਂ, ਤਿੰਨ ਹਜ਼ਾਰ ਦੀਆਂ। ਵੱਡੇ ਬਾਈ ਆਹ ਬੋਇਓ ਕਬੱਡੀ ਖੇਡ ਦੇ ਮੈਦਾਨ ਦੇ ਵਿੱਚ।
ਲਓ ਸਾਹਮਣੇ ਫਿਰ ਕਬੱਡੀ ਪੈ ਰਹੀ ਹੈ। ਨੌਜਵਾਨ ਕਰਨ ਵਰਗੇ ਵੱਡੇ ਨਾਮ ਨੇ, ਕਰਨ ਸ਼ਾਕਾ ਹੈ, ਨਾਲ ਵਿਪਨ ਹੈ। ਲਓ ਸਾਹਮਣੇ ਗਿੰਨੀ, ਡਬਲ ਟੱਚ ਦੇ ਨੰਬਰ ਜਿਹੜਾ ਹੈ ਉਹ ਰੇਡਰ ਦੇ ਹਿੱਸੇ। ਕੋਈ ਗੱਲ ਨਹੀਂ, ਪਿਆਰ ਨਾਲ।
ਹਾਂ, ਬਿੰਦੀ ਕੁਵੈਤ ਆ ਕਬੱਡੀ ਇੱਕ ਹਜ਼ਾਰ ਦੀ ਆ ਬਈ। ਬਿੰਦੀ ਕੁਵੈਤ ਵਿੱਚ ਆ, ਕੁਵੈਤ ਵਿੱਚ ਵੀ ਹੁਣ ਕਰੰਸੀ ਕੁਵੈਤ ਦੋ ਸੌ ਅਠਾਸੀ ਤਿੰਨ ਸੌ ਦੇ ਨੇੜੇ ਪਹੁੰਚ ਗਿਆ। ਇਹ ਉਹ ਕੁਵੈਤ ਆ ਤੇ ਬਿੰਦੀ ਉਸੇ ਕੁਵੈਤ ਵਿੱਚ ਆ। ਆਓ ਜਿਹਨੇ ਮਾਇਆ ਲਾਈ ਆ ਇੱਕ ਹਜ਼ਾਰ ਦੀ ਕਬੱਡੀ ਬਿੰਦੀ ਕੁਵੈਤ ਵੱਲੋਂ ਆ ਜਿਹੜੀ ਇਸ ਵੇਲੇ। ਆਓ ਭਗਵਾਨਪੁਰੀਆ ਫਰਿਆਦ ਖੇਡ ਦੇ ਮੈਦਾਨ 'ਚ ਬਬਰਿਆ। ਆਓ ਦੇਖ ਦੇਖ ਮੁੰਡੇ ਦੀ ਬਾਹਾਂ 'ਚ ਕਿੰਨੀ ਕੁ ਜਾਨ ਆ। ਆਇਆ ਬਬਰਾ ਮੰਡਿਆਲੇ ਵਾਲਾ, ਆਓ ਮੰਡਿਆਲੇ ਵਾਲਾ ਬਬਰਾ, ਪਰ ਇੱਕ ਹਜ਼ਾਰ ਦਾ ਹੱਕਦਾਰ ਹੋ ਗਿਆ ਭਗਵਾਨਪੁਰੀਆ ਫਰਿਆਦ। ਨਿੰਦਰ ਫਰਾਂਸ ਰਮਜ਼ਾਨ ਦੀ ਕੋਈ ਰੇਡ ਇੱਕ ਹਜ਼ਾਰ ਦੀ ਹੋਊਗੀ। ਵੱਡੇ ਬਾਈ ਦੁੱਲੇ ਦੀ ਕਬੱਡੀ ਪਾਈ ਯਾਰ।
ਲਓ ਸਾਹਮਣੇ ਕਹਿੰਦੇ ਦੁੱਲੇ ਦੀ ਰੇਡ ਪੈ ਰਹੀ ਹੈ। ਦੁੱਲਾ ਦੇਖਾਂਗੇ ਕਿੱਦਾਂ ਦਾ ਪ੍ਰਦਰਸ਼ਨ, ਪਰ ਸੋਹਣੀਆਂ ਕੌਡੀਆਂ ਪਾਈਆਂ। ਜੱਫੇ ਹਰਜੀਤ ਨੂੰ ਵੀ ਲੱਗੇ ਐ, ਰੇਡਰ ਰਾਣੇ ਵੰਜ ਤੋਂ ਵੀ ਭੱਜੇ ਐ, ਪਰ ਕੌਡੀ ਦਿਲ ਵਾਲੇ ਦੀ, ਕੌਡੀ ਜਿਗਰੇ ਵਾਲੇ ਦੀ ਹੈ। ਆ ਨੌਜਵਾਨ ਜੋਤੇ ਦੇ ਪਿੰਡਾਂ ਦਾ ਇਹ ਗਿੰਨੀ ਹੈ। ਮੈਨੂੰ ਲੱਗਦਾ ਬੁਲਟ ਨੇ ਫਿਰ ਧਰਤੀ ਮਾਂ ਨੂੰ ਮੱਥਾ ਟੇਕਿਆ।
ਲਓ ਪਹਿਲੀ ਕਬੱਡੀ ਤਿੰਨ ਹਜ਼ਾਰ ਵਾਲੀ ਚੱਲੀ ਆ। ਭਾਈ ਪਰਸ਼ੋਤਮ ਸਿੰਘ ਜੀ ਬਾਗਿਆਂ ਵਾਲੇ, ਬਾਬਾ ਦੀਪ ਸਿੰਘ ਸੇਵਾ ਦਲ ਗੜਦੀਵਾਲ ਦੇ ਥੰਮ ਆ। ਪਹਿਲੀ ਕਬੱਡੀ ਮੇਰੇ ਵੀਰੋ ਤਿੰਨ ਹਜ਼ਾਰ ਵਾਲੀ ਚੱਲੀ ਆ। ਮਨਜਿੰਦਰ ਸਿੰਘ ਜੀ ਬਲਾਕ ਸੰਮਤੀ ਮੈਂਬਰ ਕਹਿੰਦੇ ਇੱਕ ਹਜ਼ਾਰ ਮੇਰੇ ਵੱਲੋਂ ਪਾ ਲਓ। ਆ ਰਹਿੰਦੀ ਕਬੱਡੀ ਜਿਹੜੀ ਚਾਰ ਹਜ਼ਾਰ ਦੀ ਹੋਊਗੀ ਬੁਲਟ ਦੀ। ਅਗਲੀ ਇੱਕੋ ਹੀ ਕਬੱਡੀ ਜਿਹੜੀ ਉਹ ਚਾਰ ਹਜ਼ਾਰ ਦੀ ਹੋਊਗੀ।
ਲਓ ਸਾਹਮਣੇ ਫਿਰ ਨੌਜਵਾਨ ਕਹਿੰਦੇ ਅਗਲੀ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਹਰਮਨ ਦੇ ਲੋਕ ਦੀਵਾਨੇ ਨੇ। ਆਓ ਸਾਹਮਣੇ ਚਾਰ ਪੱਟਾਂ ਦੇ ਥਾਪੀਆਂ ਮਾਰਦੇ। ਹੁਣ ਦੇਖਾਂਗੇ ਕਰਨ ਵਰਗੇ ਨੌਜਵਾਨ ਕਹਿੰਦੇ ਸ਼ਾਕੇ ਵਰਗੇ, ਵਿਪਨ ਵਰਗੇ, ਨਾਲ ਗਿੰਨੀ ਹੈ। ਇਹ ਵੱਡੇ ਨਾਮ ਨੇ ਕਬੱਡੀ ਦੇ ਵਿੱਚ, ਇਹ ਮਿਹਨਤਾਂ ਵਾਲੇ ਸੰਘਰਸ਼ਾਂ ਵਰਗੇ।
ਇਹ ਪਰ ਟੱਕਰ ਸਿਰੇ ਦੀ, ਉਹ ਮਹਿਮਦ ਵਾਲੀਆ ਰੋਕ ਪਾਊ ਕਿ ਨਹੀਂ ਮੇਰੇ ਮਿੱਤਰੋ? ਆਓ ਸੱਜੇ ਖੱਬੇ ਉੱਤੇ ਥੱਲੇ ਲੱਗਦਾ ਜ਼ੋਰ, ਆਓ ਬੱਲੇ ਬੱਲੇ ਹੋਣ ਲੱਗੀ ਹੈ, ਬੱਲੇ ਬੱਲੇ ਹੋਣ ਲੱਗੀ ਹੈ। ਰਮਜ਼ਾਨ ਅਲੀ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਕਿ ਸੌ ਸੌ ਪਾੜ ਦਾ ਬੱਲਬ ਹਰ ਇੱਕ ਗਲੀ ਮੋੜ ਤੇ ਜਗਦਾ, ਕਹਿੰਦੇ ਵਾਹਿਗੁਰੂ ਕਹਿ ਕੇ ਚੱਕ ਲੋ ਓਏ ਜੇ ਕੋਈ।
ਓ ਸ਼ੱਕੀ ਲੱਗਦਾ ਇੱਕ ਹਜ਼ਾਰ ਵਾਲੀ ਕਬੱਡੀ ਆ। ਆ ਮੇਰੇ ਵੀ ਰਮਜ਼ਾਨ ਦੀ ਨਿੰਦਰ ਖੁਰਦਾ ਫਰਾਂਸ ਵੱਲੋਂ ਇੱਕ ਹਜ਼ਾਰ, ਔਰ ਰਮਜ਼ਾਨ ਇੱਕ ਹਜ਼ਾਰ ਦਾ ਹੱਕਦਾਰ ਹੋ ਗਿਆ। ਜੈਲਦਾਰ ਬਾਗਾ, ਕਾਕਾ ਸਾਂਦਰਾ, ਨਾਲ ਦੀਪਾ ਗੜ ਤੇ ਮਨੀ ਗੜ। ਵਿਪਨ ਦਾ ਇੱਕੋ ਹੀ ਜੱਫਾ ਇਕਾਹਠ ਸੌ ਦਾ ਹੋਊਗਾ, ਇਕਾਹਠ ਸੌ ਦਾ। ਲੈ ਬਈ ਗੁਰਿੰਦਰ ਬੈਂਸ, ਲੈ ਬਈ ਯੋਧਾ ਟਰਾਂਸਪੋਰਟ ਵਾਲਿਆ, ਲੈ ਬਈ ਮੈਲਬੌਰਨ ਵਾਲਿਆ, ਮੇਲਾ ਬਣ ਗਿਆ, ਮੇਲਾ ਬਣ ਗਿਆ, ਸਿਰਾ ਕਰਾਤਾ, ਸਿਰਾ ਕਰਾਤਾ। ਆਓ ਸਾਹਮਣੇ ਕਬੱਡੀ ਪੈ ਚੁੱਕੀ ਆ। ਕਰਨ ਆਹ ਮੁੰਡੇ ਤੇ ਆਸਾਂ ਆ, ਇਹ ਆ ਪਵੀ ਮੇਰੇ ਵੀਰੋ, ਪਵੀ ਸ਼ੇਰ ਦੀ ਝਪਟ ਵਾਂਗ ਔਰ ਰੇਡਰਾਂ ਨੂੰ ਪੈਂਦਾ। ਇਹ ਆ ਡੱਫਰ ਪਿੰਡ ਵਾਲਾ ਦਲਜੀਤ ਸਿੰਘ ਸੋਤੇ ਮਾਨਗੜੀਏ ਦਾ ਭਤੀਜਾ। ਆਓ ਸਾਹਮਣੇ ਬੱਲੇ ਬੱਲੇ ਕਰਾਈ ਜਾਂਦਾ, ਪਰ ਨੰਬਰ ਰੇਡਰ ਦਾ ਹੋ ਗਿਆ, ਆਓ ਰੇਡਰ ਦਾ ਹੋ ਗਿਆ। ਅਗਲੀ ਕਬੱਡੀ ਵੱਡੇ ਬਾਈ ਭਗਵਾਨਪੁਰੀਆ ਫਰਿਆਦ।
ਆਓ ਸਾਹਮਣੇ ਕਹਿੰਦੇ ਫਰਿਆਦ ਭਗਵਾਨਪੁਰੀਆ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਪੱਟਾਂ ਦੇ ਥਾਪੀਆਂ ਵੱਜਦੀਆਂ ਨੇ ਰਾਣੇ ਵਰਗੇ, ਸਾਬੇ ਵਰਗੇ, ਨਾਲ ਨੌਜਵਾਨ ਕਿਵੇਂ ਮਜੀਠੇ ਵਾਲਾ। ਇਹ ਵੱਡੇ ਨਾਮ ਨੇ ਕਬੱਡੀ ਦੇ ਵਿੱਚ ਮਿਹਨਤਾਂ ਕਰਕੇ ਅੱਗੇ ਆਏ ਆ। ਅਗਲੀ ਕਬੱਡੀ ਦੁੱਲਾ ਨੌਜਵਾਨ ਕਿ ਰਾਹ ਦੇ ਵਿੱਚ ਬੈਠੀ ਹੋਣੀ ਗੋਲੀ ਜਾਣ ਕੇ।
ਉਹ ਦੁੱਲਿਆ ਵੇ ਟੋਕਰਾ ਝੁਕਾ ਨਹੀਂ ਆਣ ਕੇ, ਦੁੱਲਿਆ ਵੇ ਟੋਕਰਾ। ਆਹ ਦੇਖਾਂਗੇ ਕਬੱਡੀ ਵਾਲਾ ਦੁੱਲਾ ਏ, ਬੱਗੇ ਪਿੰਡ ਵਾਲੇ ਨੂੰ ਮੱਚਦਾ ਅੰਗਿਆਰ ਗਿਆ ਗਿਆ। ਹਰਦਵਿੰਦਰਜੀਤ ਸਿੰਘ ਦੁੱਲਾ ਸੁਰਖਪੁਰੀਆ ਦਿਲਾਂ ਤੇ ਰਾਜ ਕਰਦਾ। ਆਹ ਦੁੱਲਾ ਕਬੱਡੀ ਪਾਉਂਦਾ ਹੋਇਆ। ਲਓ ਸਾਹਮਣੇ ਹਰਮਨ ਬੁਲਟ ਦੀ ਆ ਚਾਰ ਹਜ਼ਾਰ ਵਾਲੀ ਕਬੱਡੀ ਤੇ ਇੱਕ ਹਜ਼ਾਰ ਯੋਧਾ ਕਹਿੰਦਾ ਹੋਰ ਵਧਾ ਦਿਓ, ਆ ਹੋਰ ਵਧਾ ਦਿਓ। ਆ ਪੰਜ ਹਜ਼ਾਰ ਵਾਲੀ ਕਬੱਡੀ ਪੈਣੀ। ਟਾਈਮ ਆਊਟ ਆ, ਠੀਕ ਹੈ ਜੀ, ਗਰਾਊਂਡ ਕਲੀਅਰ ਕੀਤੀ ਜਾਏ ਭਾਜੀ। ਸਿਰਾ ਹੋ ਗਿਆ, ਸਿਰਾ ਹੋਣਾ ਵੀ ਕਿਉਂ ਨਾ, ਜਿੱਥੇ ਇੰਦਰਜੀਤ ਤੁੰਨਾ ਆਇਆ ਹੋਵੇ ਉੱਥੇ ਸਿਰਾ ਹੀ ਹੁੰਦਾ, ਸਿਰਾ ਹੀ ਹੁੰਦਾ, ਸਿਰਾ ਹੀ ਹੁੰਦਾ। ਲਓ ਸਾਹਮਣੇ ਤਿੰਨ ਹਜ਼ਾਰ, ਆਓ ਸਾਡਾ ਗੁਰਪ੍ਰੀਤ ਅਮਰੀਕਾ ਵਾਲਾ ਤਿੰਨ ਹਜ਼ਾਰ ਉਹਦੇ ਵੱਲੋਂ, ਦੋ ਹਜ਼ਾਰ ਯੋਧਾ ਹਰਮਨ ਬੁਲਟ। ਆ ਪੰਜ ਹਜ਼ਾਰ ਵਾਲੀ ਕਬੱਡੀ ਆ, ਪੰਜ ਹਜ਼ਾਰ, ਪੰਜ ਹਜ਼ਾਰ, ਪੰਜ ਹਜ਼ਾਰ ਦਾ ਹੱਕਦਾਰ ਹਰਮਨ ਬੁਲਟ, ਤਿੰਨ ਹਜ਼ਾਰ ਗੁਰਪ੍ਰੀਤ ਬੈਂਸ ਅਮਰੀਕਾ ਤੇ ਦੋ ਹਜ਼ਾਰ ਆਹ ਗੁਰਿੰਦਰ ਬੈਂਸ ਦਾ ਪੁੱਤਰ ਕਹਿੰਦਾ, ਉਹ ਕਹਿੰਦਾ ਦੋ ਹਜ਼ਾਰ ਭਾਜੀ ਮੇਰੇ ਵੱਲੋਂ ਕਰ ਦੋ। ਗੁਰਿੰਦਰਾ ਬੱਲੇ ਬੱਲੇ ਹੋ ਗਈ, ਬੱਲੇ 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 ਹੋ ਗਈ ਆ। ਵੱਡੇ ਭਾਈ ਦੁੱਲੇ ਦੀ ਕਬੱਡੀ ਪਾਈ ਯਾਰ।
ਲਓ ਸਾਹਮਣੇ ਦੁੱਲੇ ਦੀ ਕਬੱਡੀ ਪੈ ਰਹੀ ਗੁਰਿੰਦਰ ਰੋਣੀ ਵੀਰ ਨੇ, ਕਿਉਂਕਿ ਮਿਲਬਰਨ ਦੇ ਵਿੱਚ ਬਹੁਤ ਵੱਡਾ ਕਾਰੋਬਾਰ ਹੈ, ਦਿਲੋਂ ਦੁਆਵਾਂ ਸਾਰੇ ਵੀਰਾਂ ਦੇ ਲਈ ਹੈ। ਪਰ ਆਹ ਰਮਜ਼ਾਨ ਅਲੀ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਆਓ ਸਾਹਮਣੇ ਚਾਰ ਸਾਬੇ ਵਰਗੇ ਨੌਜਵਾਨ। ਇੱਕ ਮੈਂ ਬੇਨਤੀ ਕਰਦਾ, ਇਸ ਤੋਂ ਬਾਅਦ ਲੜਕੀਆਂ ਦਾ ਮੈਚ ਹੈ। ਤੁੰਨੇ ਬਾਈ ਸਨਮਾਨ ਜੇ ਆਪਾਂ ਬਾਅਦ ਚ ਕਰ ਲਈਏ ਤੁੰਨਿਆ, ਪਹਿਲਾਂ ਲੜਕੀਆਂ ਦਾ ਮੈਚ ਹੋ ਜੇ, ਜਿਉਂਦਾ ਰਹੇ ਨੌਜਵਾਨ ਹੈ। ਕਿਉਂਕਿ ਮੈਂ ਤੇ ਪਹਿਲਾਂ ਕਹਿੰਦਾ ਲੜਕੀਆਂ ਦਾ ਮੈਚ ਪਹਿਲਾਂ ਕਰਵਾ ਲਿਆ ਕਰੋ, ਕਿਉਂਕਿ ਬਹੁਤ ਦੂਰ ਦੂਰ ਤੋਂ ਆਈਆਂ ਹੁੰਦੀਆਂ ਔਰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਹ ਸਾਰੀਆਂ ਕਮੇਟੀਆਂ ਨੂੰ ਬੇਨਤੀ ਹੈ ਵੀ ਜੇ ਕਿਤੇ ਟਾਈਮ ਨਾਲ ਮੈਚ ਹੋ ਜਾ ਕਰਨ ਉਹਨਾਂ ਦੇ, ਉਹ ਵਿਚਾਰੀਆਂ ਟਾਈਮ ਨਾਲ ਘਰ ਪਹੁੰਚ ਜਾਇਆ ਕਰਨਗੀਆਂ। ਆਓ ਸਾਹਮਣੇ ਫਿਰ ਕਬੱਡੀ ਪੈ ਰਹੀ ਹੈ। ਆਹ ਮੈਚ ਤੋਂ ਬਾਅਦ ਲੜਕੀਆਂ ਦਾ ਬਹੁਤ ਸੋਹਣਾ ਮੈਚ ਹੋਣਾ ਹੈ, ਤੁਸੀਂ ਦੇਖ ਕੇ ਜਾਇਓ। ਉਸ ਤੋਂ ਬਾਅਦ ਅਕੈਡਮੀਆਂ ਦਾ ਫਾਈਨਲ ਹੋਣਾ ਹੈ, ਉਹ ਵੀ ਖਿੱਚ ਦਾ ਕੇਂਦਰ ਹੋਵੇਗਾ। ਪਰ ਆਹ ਨੌਜਵਾਨ ਗਿੰਨੀ ਹੈ, ਮਹਿਮਦਵਾਲ ਹੈ, ਗੌਰਵ ਦੇਖ ਸਾਹਮਣੇ ਵੱਡੇ ਬਾਈ, ਜਵਾਨੀ ਭਿੱਜੀ ਪਈ ਆ ਮੁੜਕੇ ਦੇ ਨਾਲ। ਆਹ ਨੰਬਰ ਦੇਖੋ ਨੌਜਵਾਨ ਕਿੱਥੋਂ ਲੈ ਕੇ ਗਿਆ, ਫਰਿਆਦ ਫੇਰ ਆ ਗਿਆ।
ਲਓ ਸਾਹਮਣੇ ਭਗਵਾਨਪੁਰੀਆ ਫਰਿਆਦ ਨੇ ਕਬੱਡੀ ਪਾਤੀ ਆ। ਆਓ ਸਾਹਮਣੇ ਦੇਖਾਂਗੇ ਆ ਦੂਜਾ ਸੈਮੀ ਆ ਬਬਰਾ। ਆਓ ਸਾਹਮਣੇ ਚਾਰ ਜਾਫੀ ਆ। ਆਓ ਸਿਰੇ ਦੇ ਜਾਫੀ ਮੌਲਾ ਸੇਵਕ। ਆ ਦੇਖਾਂਗੇ ਦ੍ਰਿਸ਼ੜੇ। ਹਾਂ, ਅਗਲਾ ਮੈਚ ਲੜਕੀਆਂ ਦਾ ਹੋਣਾ, ਗੁਰਪ੍ਰੀਤ ਸਿੰਘ ਗੋਪੀ ਰੰਗੀਲਾ ਤੇ ਮਨਦੀਪ ਚੋਕਾ। ਉਸ।